ਉਹ ਇੱਥੇ ਸੱਦ।
ਹੈਲੋ, ਹਾਂਜੀ।
ਇੱਥੇ ਲਿਆ।
ਕੀ ਨਾਂ ਹੈ ਜੀ?
ਮੇਰਾ ਨਾਮ ਜਸਪਿੰਦਰ ਸਿੰਘ ਹੈ।
ਤੁਸੀਂ ਰੋਡ ਜਾਮ ਕੀਤਾ ਸਾਧੂ ਚੱਕ, ਕੀ ਪ੍ਰੋਬਲਮ ਹੈ ਜੀ?
ਤੇ ਸਾਡੇ ਨਾਲ ਬਹਿਸੀ ਜਾਂਦੇ ਆ।
ਇਹ ਜੀ ਤਕਰੀਬਨ ਤਿੰਨ ਕੁ ਮਹੀਨੇ ਤੋਂ ਜਿਹੜੀ ਆ ਲਾਈਟ ਟਿਊਬਵੈੱਲਾਂ ਵਾਲੀ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਕੋਈ ਬਾਰਾਂ ਦਿਨ ਬਾਅਦ, ਪੰਦਰਾਂ ਦਿਨ ਬਾਅਦ, ਹੁਣ ਤਕਰੀਬਨ ਉਨੱਤੀ ਤਰੀਕ ਤੋਂ ਬਾਅਦ ਜਿਹੜੀ ਲਾਈਟ ਹੈਗੀ ਆ ਉਹ ਟਿਊਬਵੈੱਲਾਂ ਵਾਲੀ ਬਿਲਕੁਲ ਨਹੀਂ ਆ ਰਹੀ। ਸਾਡੇ ਜਿਹੜੀਆਂ ਲੇਬਰਾਂ ਉਹ ਵਾਪਸ ਜਾ ਰਹੀਆਂ ਝੋਨਾ ਲਾਉਣ ਵਾਲੀਆਂ, ਔਰ ਜਿਹੜੇ ਲੱਗੇ ਉਹ ਝੋਨੇ ਉਹਨਾਂ 'ਚ ਪਾਣੀ ਹੈ ਨਹੀਂਗਾ। ਡੇਲੀ ਦਾ ਛੇ ਛੇ ਹਜ਼ਾਰ ਦਾ, ਕੋਈ ਜ਼ਿਮੀਂਦਾਰ ਕੋਈ ਬਾਰਾਂ ਹਜ਼ਾਰ ਦਾ ਡੀਜ਼ਲ ਫੂਕ ਫੂਕ ਕੇ ਆਪਣੇ ਝੋਨਿਆਂ ਨੂੰ ਜਿਹੜਾ ਪਾਣੀ ਲਾ ਰਹੇ ਆ। ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕੀਤੀ, ਬਹੁਤ ਵਾਰੀ ਜਾ ਕੇ ਮਿਲੇ ਆ, ਬਸ ਉਹ ਕੋਈ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਅਸੀਂ ਅੱਜ ਦੁਖੀ ਹੋਏ ਜਿਹੜਾ ਹੈਗਾ ਵੀ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ, ਔਰ ਜਿੰਨਾ ਚਿਰ ਜਿਹੜੀ ਸਾਡੀ ਨਹੀਂ ਸੁਣੀ ਜਾਊਗੀ ਓਨਾ ਚਿਰ ਹੀ ਅਸੀਂ ਘਿਰਾਓ ਜਿਹੜਾ ਇਹ ਜਾਰੀ ਰੱਖਾਂਗੇ, ਓਨਾ ਚਿਰ ਹੀ ਰੋਡ ਜਾਮ ਰੱਖਾਂਗੇ ਔਰ ਸੰਬੰਧਿਤ ਮਹਿਕਮਿਆਂ ਦੇ ਵੀ ਘ- ਜਿਹੜਾ ਘਿਰਾਓ ਕਰਾਂਗੇ ਜੀ।
ਇਸ ਸੰਬੰਧਿਤ ਮਹਿਕਮੇ ਦਾ ਕੋਈ ਬਿਜਲੀ ਬੋਰਡ ਦਾ ਕੋਈ ਅਫਸਰ ਆਇਆ ਜੀ?
ਆਏ ਆ ਜੀ, ਉਹ ਆ ਕੇ ਬੈਠੇ ਆ, ਬਸ ਉਹ ਕਹਿ ਦਿੰਦੇ ਰੋਜ਼ ਹੀ, ਬਹੁਤ ਵਾਰੀ ਜਾ ਕੇ ਮਿਲੇ ਆ, ਮੰਤਰੀਆਂ ਦੀਆਂ ਵੀ ਸਿਫਾਰਸ਼ਾਂ ਪਾਈਆਂ ਕੀਤੀਆਂ, ਉਹ ਕਹਿੰਦੇ ਜੀ ਸਾਡੇ ਕੋਲ ਲੇਬਰ ਹੈ ਨਹੀਂ ਗੀ, ਬੰਦੇ ਸਟ੍ਰਾਈਕ ਤੇ ਹੈਗੇ ਆ ਜੀ, ਤੇ ਬਸ ਇਦਾਂ ਟਾਲਾ ਮਟਾਲਾ ਕਰੀ ਜਾਂਦੇ ਆ ਹਰ ਰੋਜ਼ ਹੀ। ਪਰ ਸਾਨੂੰ ਜਿਹੜੀ ਹੈਗੀ ਪਰੇਸ਼ਾਨੀ ਬਹੁਤ ਹੈ।
ਹਾਂਜੀ ਕਿਸਾਨ, ਇਹ ਜਾਮ ਲਾਇਆ ਸਾਧੂ ਚੱਕ, ਕੀ ਪ੍ਰੋਬਲਮ ਹੈ ਜੀ?
ਸ਼ਰਮਾ ਜੀ, ਇਸ ਤਰ੍ਹਾਂ ਆ, ਸਾਡੇ ਕਾਫੀ ਲੰਬੇ ਸਮੇਂ ਤੋਂ ਲਾਈਟ ਦੀ ਪ੍ਰੋਬਲਮ ਚੱਲਦੀ ਆ। ਪਹਿਲਾਂ ਤਾਂ ਘਰਾਂ ਦੇ ਲਾਈਟ ਦੀ ਪ੍ਰੋਬਲਮ ਸੀਗੀ, ਹੁਣ ਆ ਪਿਛਲੇ ਦਸ ਬਾਰਾਂ ਦਿਨ ਤੋਂ ਜਿਹੜੀ ਟਿਊਬਲਾਂ ਦੀ ਲਾਈਟ ਆ ਉਹ ਬਹੁਤ ਪ੍ਰਭਾਵਿਤ ਆ। ਔਰ ਇਹ ਲਾਈਨਾਂ ਸ- ਉੱਨੀ ਸੌ ਇਕਹੱਤਰ ਦੀਆਂ ਪਈਆਂ ਹੋਈਆਂ, ਜਿਹੜੀਆਂ ਅੱਜ ਤੱਕ ਇਹ ਸਰਕਾਰ ਬਦਲ ਨਹੀਂ ਸਕੀ। ਉਹਦੇ ਨਾਲ ਜਿਹੜੇ ਟਿਊਬਲਾਂ ਦੇ ਜ਼ਿਮੀਦਾਰ ਦਾ ਡਿਪੈਂਡ ਖੇਤੀ ਆ, ਜਿਵੇਂ ਝੋਨਾ ਹੋ ਗਿਆ, ਮੱਕੀ ਹੋ ਗਈ, ਇਹ ਸਾਰਾ ਖਤਮ ਹੋ ਗਿਆ। ਇਹ ਇਹ ਸਾਡੇ ਏਰੀਏ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ ਔਰ ਅਸੀਂ ਇਹਨਾਂ ਨੂੰ ਬਾਰ-ਬਾਰ ਮਹਿਕਮੇ ਨੂੰ ਇਹ ਅਪੀਲ ਵੀ ਕੀਤੀ, ਇਹਨਾਂ ਨੂੰ ਸੱਦਿਆ ਵੀ, ਅਸੀਂ ਸਾਰਾ ਕੁਝ ਸਾਰੀਆਂ ਗੱਲਾਂ ਕੀਤੀਆਂ, ਪਰ ਸਾਨੂੰ ਇਹਦਾ ਰਿਜ਼ਲਟ ਜ਼ੀਰੋ ਮਿਲਿਆ। ਤੇ ਅੱਜ ਪਬਲਿਕ ਸਾਰੀ ਸਾਰੀ ਪਬਲਿਕ ਪਰੇਸ਼ਾਨ ਹੋ ਕੇ ਇਹ ਪਬਲਿਕ ਨੇ ਧਰਨਾ ਲਾ ਦਿੱਤਾ ਤੇ ਉੱਥੇ ਅਸੀਂ ਇਸ ਵੇਲੇ ਮੌਕੇ ਤੇ ਖੜੇ ਆਂ।
ਬਿਜਲੀ ਦੇ ਸੰਬੰਧਿਤ ਅਧਿਕਾਰੀ ਪਹੁੰਚੇ ਆ ਜੀ?
ਐਸਈ ਸਾਹਿਬ ਆਏ ਨੇ ਆ, ਹੁਣ ਤੁਹਾਡੇ ਸਾਹਮਣੇ ਉਹ ਗੱਲ ਕਰਦੇ ਆ, ਆ ਕੇ ਹੁਣੇ ਪਹੁੰਚੇ ਆ ਸਾਡੇ ਕੋਲ ਤੇ ਕੁਝ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਆ, ਬਾਕੀ ਤੁਹਾਡੇ ਨਾਲ ਮੀਡੀਆ ਨਾਲ ਸ਼ੇਅਰ ਕਰਦੇ ਆ ਗੱਲ ਕੀ ਕਹਿੰਦੇ ਆ ਉਹ, ਕਿਉਂਕਿ ਇਹ ਪਹਿਲਾਂ ਵੀ ਸਾਨੂੰ ਆਸ਼ਵਾਸਨ ਦੇ ਚੁੱਕੇ ਆ, ਕੋਈ ਸਾਡਾ ਅ, ਮ, ਫਾਇਦਾ ਤਾਂ ਹੋਇਆ ਨਹੀਂ ਉਹਦੇ ਵਿੱਚ।
ਹਾਂਜੀ।
ਹਾਂਜੀ ਭਾਈ, ਸਾਧੂ ਚੱਕ ਇੱਥੇ ਜਾਮ ਲਾਇਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਇਸ ਤਰ੍ਹਾਂ ਹੈਗਾ ਜੀ, ਫਰਵਰੀ ਮਹੀਨੇ ਤੋਂ ਸਾਡੀ ਬਹੁਤ ਵੱਡੀ ਸਮੱਸਿਆ ਇਹ ਚੱਲ ਰਹੀ ਹੈ ਕਣਕਾਂ ਦੇ ਸੀਜ਼ਨ ਤੋਂ। ਉਹ ਤੋਂ ਬਾਅਦ ਦੇ ਵਿੱਚ ਮੱਕੀ ਦੀ ਸਾਡੀ ਫਸਲ ਤਬਾਹ ਹੋਈ, ਕਣਕਾਂ ਦੀ ਫਸਲ ਵੀ ਤਬਾਹ ਹੋ ਗਈ। ਹੁਣ ਇਸ ਵੇਲੇ ਪੈਡੀ ਸੀਜ਼ਨ ਸੀ, ਪੈਡੀ ਸੀਜ਼ਨ ਵੀ ਸਾਡਾ ਖਤਮ ਹੈ। ਇਹਦਾ ਕਾਰਨ ਇਹੀ ਬਣਿਆ ਕਿ ਲਾਈਟ ਹੀ ਨਹੀਂ ਸਾਡੇ ਕੋਲ ਆਈ ਪਿਛਲੇ ਚਾਰ ਪੰਜ ਮਹੀਨਿਆਂ ਤੋਂ। ਹੁਣ ਵੀ ਉਨੱਤੀ ਤਰੀਕ ਤੋਂ ਲਾਈਟ ਬੰਦ ਹੈ ਟਿਊਬ ਵਾਲੀ, ਉਹ ਤੋਂ ਬਾਅਦ ਲਾਈਟ ਨਹੀਂ ਆਈ। ਸਾਰੇ ਜਿੰਨੇ ਐਸਈ, ਐਸਡੀਓ ਸਾਰਿਆਂ ਨਾਲ ਸੰਪਰਕ ਕਰਕੇ ਦੇਖਿਆ, ਉਹ ਇੱਕੋ ਹੀ ਸਾਡੇ ਉਹਨਾਂ ਕੋਲ ਜਵਾਬ ਹੁੰਦਾ ਵੀ ਸਾਡੇ ਕੋਲ ਜੀ ਬੰਦੇ ਹੈ ਨਹੀਂ। ਆਹ ਸਾਡੀ ਮੁਸ਼ਕਲ ਹੈ।
ਸਟ੍ਰਾਈਕ ਤੇ ਚੱਲ ਜਾਂਦਾ।
ਕੋਈ ਸਟ੍ਰਾਈਕ ਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਨਾ ਕੋਈ ਕੰਮ ਕਰਕੇ ਖੁਸ਼ ਹੈ, ਨਾ ਕੋਈ ਕੁਛ ਹੈ।
ਕੱਚੇ ਮੁਲਾਜ਼ਮ ਲਗਾਤਾਰ ਸਟ੍ਰਾਈਕ ਤੇ ਜਾ ਰਹੇ ਬਿਜਲੀ
ਸਟ੍ਰਾਈਕ ਤੇ ਜਾ ਰਿਹਾ, ਬਿਲਕੁਲ ਜੀ ਲਾ ਰਿਹਾ।
ਇਹਨਾਂ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ ਜੀ।
ਪਬਲਿਕ ਤਾਂ ਜਿਹੜੀ ਹੈਗੀ ਹੈਗੀ ਉਹ ਚਲੋ ਉਹ ਵੀ ਹੋਣੀ, ਸਾਡੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਹੋ ਗਿਆ। ਸਾਡੀਆਂ ਲਗਾਤਾਰ ਤਿੰਨ ਫਸਲਾਂ ਖਤਮ ਹੋ ਗਈਆਂ। ਰੋਟੀ ਦਾ ਸਾਧਨ ਹੀ ਇੱਥੇ ਚੱਲਦਾ, ਅਸੀਂ ਕੀ ਕਰਾਂਗੇ ਉਹ ਤੋਂ ਬਗੈਰ?
ਸਾਡੀ ਮਜਬੂਰੀ ਹੈ।
ਮਜਬੂਰੀ ਹੈ, ਜਿਹੜਾ ਟ੍ਰੈਫਿਕ ਜਾਮ ਕਰਕੇ ਬੈਠੇ ਆ, ਸਾਨੂੰ ਦੁੱਖ ਲੱਗਦਾ।
ਕਿੰਨੀ ਪਰੇਸ਼ਾਨੀ ਹੁੰਦੀ ਹੈ।
ਸਰ,
ਭਾਈ ਸਾਹਿਬ, ਇੱਕ ਮਿੰਟ ਯਾਰ।
ਪ੍ਰੋਬਲਮ ਲੋਕਾਂ ਨੂੰ ਬਹੁਤ ਹੈਗੀ ਆ ਕਾਫੀ ਦਿਨਾਂ ਤੋਂ।
ਸਰ, ਜਹਾਨ ਖਿੱਲਾ ਫੀਡਰ ਪ੍ਰੋਬਲਮ ਹੈਗੀ, ਏਪੀ ਫੀਡਰ ਜੋ ਟਿਊਬਵੈੱਲ ਟਿਊਬਵੈੱਲ ਚੱਲਦੇ ਆ, ਉਹ ਇੱਕ ਤਾਂ ਪ੍ਰੋਬਲਮ ਹੈ ਕਿ ਫੀਡਰ ਹੈਗਾ ਲੰਬਾ ਤੇ ਦੂਜੀ ਥੋੜੀ ਦਰਖਤਾਂ ਦੀ ਪ੍ਰੋਬਲਮ ਹੈਗੀ ਤੇ ਥੋੜੀ ਜਿਹੀ ਹਨੇਰੀ ਆਉਂਦੀ ਆ, ਮੀਂਹ ਆਉਂਦਾ ਤੇ ਲਾਈਨ ਪਿੱਛੋਂ ਮਤਲਬ ਅੱਗੇ ਬੰਦ ਹੋ ਜਾਂਦੀ ਹੈ। ਅਖੀਰਲੇ ਪਿੰਡ ਹੈਗੇ ਆ, ਉਹਨਾਂ ਨੂੰ ਮੁਸ਼ਕਲ ਜ਼ਰੂਰ ਹੈਗੀ ਪਿਛਲੇ ਕਾਫੀ ਚਿਰ ਤੋਂ। ਇਸ ਇਸ ਵਾਰੀ ਹਨੇਰੀਆਂ ਵੀ ਥੋੜ੍ਹੀਆਂ ਜ਼ਿਆਦੀਆਂ ਆਈਆਂ ਤੇ ਹੁਣ ਚਲੋ ਅਸੀਂ ਇਹਨਾਂ ਨੂੰ ਡਿਮਾਂਡ ਕੀਤੀ, ਇੱਕ ਤਾਂ ਬੰਦੇ ਵਧਾਉਣੇ ਸੀ, ਬੰਦੇ ਮੈਂ ਗੱਲ ਕੀਤੀ ਆਪਣੇ ਚੀਫ ਸਾਹਿਬ ਨਾਲ, ਬੰਦੇ ਤਿੰਨ ਚਾਰ ਹੋਰ ਹੀ ਦੇ ਦੇਵਾਂਗੇ ਇਹਨਾਂ ਨੂੰ ਹੋਰ। ਤੇ ਇੱਕ ਦੂਜੀ ਸਾਡੀ ਹੈਗੀ ਪ੍ਰਪੋਜ਼ਲ ਵੀ ਖੜਕਾ ਇੱਥੇ ਬਿਜਲੀ ਘਰ ਬਣ ਜਾਵੇ, ਉਹਨਾਂ ਸਾਡੀ ਲਾਈਨਾਂ ਛੋਟੀਆਂ ਹੋਣੀਆਂ, ਜਿਹੜੀ ਲੰਮੀਆਂ ਆਉਂਦੀਆਂ ਇੱਧਰ ਚੱਲਣਗੀਆਂ, ਉਹ ਛੋਟੇ ਹੋ ਜਾਣਗੇ, ਫਿਰ ਮੇਨ ਚ ਆਣਗੇ, ਸਾਰਾ ਸਾਰਾ ਏਰੀਆ ਮੇਨ ਚ ਆ ਜਾਣਾ ਉਹ ਤੇ ਬੰਦ ਨਹੀਂ ਹੋਇਆ ਕਰੂਗੀ ਲਾਈਨ। ਉਹ ਪ੍ਰਪੋਜ਼ਲ ਸਾਡੇ ਕੋਲ ਧਿਆਨ ਚ ਆ, ਉਹ ਫਾਈਲ ਮੈਂ ਅੱਜ ਜਾ ਕੇ ਕਿਹਾ ਆਪਣੇ ਐਸਡੀਓ ਨੂੰ ਵੀ ਅਹ, ਜਿੱਥੇ ਵੀ ਉਹ ਜਿ- ਜਿਸ ਸਟੇਜ ਤੇ ਹੈਗੀ ਉਹਨੂੰ ਅੱਗੇ ਤੋਰੀਏ। ਤੇ ਮੇਰੀ ਬੇਨਤੀ ਹੈ ਵੀ ਚੱਲ ਧਰਨਾ ਧਰਨੇ ਦਾ ਕੋਈ ਹੱਲ ਨਹੀਂ ਹੈਗਾ, ਪਰ- ਪਰ ਚਲੋ ਤੁਹਾਡੀ ਤੁਸੀਂ ਆਪਣੀ ਜਗ੍ਹਾ ਸਹੀ ਆ। ਅਸੀਂ ਆਪਣੇ ਫੀਡਰ ਜਿਹੜਾ ਹੋਣਾ ਜਿਹੜਾ ਜਿਹੜੇ ਫੀਡਰ ਬੰਦ ਆ ਹੁਣ ਇੱਕ ਚਲਾ ਕੇ ਜਾਵਾਂਗੇ, ਅੱਗੇ ਬੰਦੇ ਦੋ ਪੱਕੇ ਹੋਰ ਲਾ ਹੋਰ ਹੋਰ ਲਾਣੇ ਆਪਾਂ, ਹੋਰ ਲਾ ਲਓ ਫਿਲਹਾਲ, ਜੇ ਹੋਰ ਮਿਲਦੇ ਹੋਰ ਲਾ ਦੇਵਾਂਗੇ ਜੇ ਸਾਨੂੰ ਮਿਲਦੇ ਆ।
ਜਿਹੜੀ ਬੱਤੀ ਕੋਕ ਨੂੰ ਚੋਰੀ ਕੀਤੀ ਹੈ।
ਨਹੀਂ ਭਾਈ, ਮੇਰੀ ਗੱਲ ਸੁਣੋ, ਨਹੀਂ ਪਿਛਲੇ ਬੱਤੀ ਗੱਲ ਕਰਨ ਦਿਓ ਇੱਕ ਮਿੰਟ, ਜਵਾਬ ਦੇ।
ਪਬਲਿਕ ਦੱਸ ਰਹੀ ਹੈ ਕਿ ਕਾਫੀ ਦਿਨਾਂ ਤੋਂ ਲਾਈਟ ਬੰਦ
ਤਾਂ ਮੈਂ ਦੱਸਿਆ ਪਿੱਛੋਂ ਚੱਲ ਜਾਂਦੀ ਬੱਤੀ, ਮਤਲਬ ਕਿ ਪੰਜਾਹ ਪਰਸੈਂਟ ਸੱਠ ਏਰੀਆ ਅੱਗੇ ਵਾਲੇ ਜਦੋਂ ਦਰਖਤ ਦਰਖਤ ਇਹ ਸ਼ੁਰੂ ਹੋ ਜਾਂਦਾ, ਬ- ਬੰਦ ਹੋ ਜਾਂਦੀ, ਪਿਛਲੇ ਪ੍ਰੋਬਲਮ ਹੋਈ, ਉਹ ਮੰਨਦੇ ਉਹ ਮੰਨਦਾ ਮੈਂ। ਤੇ ਉਹ ਅਸੀਂ ਮੈਂ ਮੁੰਡੇ ਲਾਏ ਕਰ ਕਰਾ ਕੇ ਜਾਵਾਂਗੇ ਅੱਜ, ਅੱਗੇ ਵੀ ਧਿਆਨ ਰੱਖ ਰੱਖ- ਰੱਖਦੇ ਹੁਣ।
ਕੀ ਜਾਮ ਹੁਣ ਖੁੱਲ ਜਾਊਗਾ ਜੀ?
ਹਾਂਜੀ।
ਕੀ ਜਾਮ ਹੈ ਖੁੱਲ ਜਾਊਗਾ?
ਨਹੀਂ, ਮੈਂ ਤਾਂ ਨਾ ਬੇਨਤੀ ਕਰਦਾ ਖੋਲੋ, ਬਲਕਿ ਆਪਾਂ ਤੁਹਾਡੇ ਨਾਲ ਆ, ਤਾਂ ਕਿਹੜੀ ਗੱਲ ਖੋਲੋ ਜੀ। ਮੈਂ ਮੈਂ ਵੀ ਮੇਰੇ ਜੇ ਵੀ ਨਾਲ ਹੈ, ਐਸਡੀਓ ਨਾਲ ਹੈ, ਬੱਤੀ ਚਲਾ ਕੇ ਜਾਣੀ, ਅੱਗੇ ਦੋ ਬੰਦੇ ਵੱਧ ਲਾਣੇ ਇੱਥੇ ਆਪਾਂ ਏਰੀਏ 'ਚ। ਉਸ ਲਾਈ।
ਇੱਕ ਦਿਨ ਲਈ ਚਲਾ ਕੇ ਨਾ ਜਾਇਓ ਪਰ ਵੀ।
ਜਾਮ ਖੁੱਲ ਜਾਊਗਾ ਸਾਧੂ ਚੱਕ ਵਾਲਾ?
ਹਾਂ ਸਰ, ਮੈਂ ਕਿਸਾਨਾਂ ਦੇ ਆਪਣੇ ਗੱਲਬਾਤ ਸੁਣੀ ਆ ਤੇ ਮੈਂ ਵੀ ਆਪਣੇ ਵੀ ਉਹਨਾਂ ਨੂੰ ਦੱਸੀ ਮੁਸ਼ਕਲ ਜੋ ਹੈਗੀ ਆ, ਤੇ ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਵੀ ਧਰਨਾ ਮਲ ਕੇ ਖੋਲ੍ਹਤੇ ਜਾਵੇ, ਤਾਂ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਵੀ ਕਰ ਲਈ, ਧਰਨਾ ਖੋਲ੍ਹਣ ਲੱਗੇ ਹੁਣ ਜੀ ਉਹ।